ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ, ਇੱਕ ਗੱਭਣ ਤੇ ਇੱਕ ਤੋਕੜ ਗੱਭਣ ਜਰਸੀ ਤੁਹਾਨੂੰ ਚੰਗੀ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਹੈ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਤੇ ਵੇਖ ਗਿਆ ਮਾਲ ਫਿਰ ਕੱਲ੍ਹ ਵਾਲਾ?
ਵਧੀਆ ਚਾਹੀਦਾ। ਮਾਲ ਵੀਰ ਜੀ ਉਦੋਂ ਵੇਖਿਆ ਮਿੰਟੋ ਮਿੰਟ ਹੀ।
ਠੀਕ ਹੈ।
ਹਾਂਜੀ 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 ਮੱਝਾਂ ਦੋ ਹੈਗੀਆਂ ਨੇ ਆਪਣੇ ਕੋਲ, ਤੁਹਾਨੂੰ ਦੱਸਣ ਡਿਆ ਨਾ।
ਉਦਣ ਸਾਰੀਆਂ ਮੱਝਾਂ ਸੀ, ਸਾਰੀਆਂ ਗਾਵਾਂ? ਹਾਂਜੀ,
ਉਹ ਸਾਈ ਪਾਈ ਬੰਦਿਆਂ ਨੇ ਤਿੰਨ ਹਜ਼ਾਰ, ਤੇ ਕੱਲ੍ਹ ਉਦਾਂ ਉਹਨਾਂ ਖੜਨੇ ਕੋਈ ਕੰਮ ਪੈ ਗਿਆ ਵਿਚਾਰਿਆਂ ਨੂੰ, ਤੇ ਅੱਜ ਸੁੱਖ ਤੇ ਫੋਨ ਆਇਆ ਵੀ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਲੈ ਜਾਣਗੇ।
ਠੀਕ ਹੈ। ਠੀਕ ਹੈ, ਬਾਕੀ ਸਾਰੀਆਂ ਚੱਲ ਗਈਆਂ ਨਾ, ਉਹ ਵੀ ਦੋ ਅੱਜ ਚੱਲ ਜਾਣੀਆਂ ਵਾ, ਸੌਦਾ ਹੋਇਆ ਵਾ।
ਹਾਂਜੀ, ਬਾਕੀ ਉਦੋਂ ਹਾਂਜੀ ਹਾਂਜੀ ਸੌਦਾ ਹੋਇਆ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਗੁਰਪ੍ਰੀਤ ਸਿੰਘ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲਾਂ ਸੂਈਆਂ ਤੋਂ ਹੀ ਕਰ ਲਈਏ ਆਪਾਂ। ਆਹ ਥਣ ਦੇਖ ਸਕਦੇ ਇਹਦੇ ਲਾਗੇ ਦਾ। ਆਜ ਵੀਰ ਜੀ ਇਹਦਾ ਬੱਚਾ,
ਆਜ ਵੀ ਦੋਵੇਂ ਬੋਲੇ ਦੇ ਵੀਰ ਜੀ ਵਹਿੜਾਂ ਇਹ ਇਹ ਵੱਛਾ ਜੀ।
ਇਹ ਵੱਛਾ ਕਿ ਵੱਛੀ ਜੇ? ਠੀਕ ਹੈ।
ਹਾਂਜੀ,
ਨਾੜੂ ਜਿਹੜਾ ਇਹਦਾ ਨਾਲ ਹੀ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਪੰਜਵਾਂ ਦਿਨ ਆ ਸੂਈ ਨੂੰ।
ਠੀਕ ਆ।
ਹਾਂਜੀ, ਤੇ ਮੰਨ ਲਓ ਦੁੱਧ ਸਤਾਰਾਂ ਹੋਊ ਹੁਣ ਵੀ, ਪਰ ਸੋਲਾਂ ਆਪਾਂ ਪੰਦਰਾਂ ਦੀ ਸਾਡੀ ਗਰੰਟੀ, ਕਿਸੇ ਨੇ ਇਸ ਤਰ੍ਹਾਂ ਵੀ ਮੰਗਾਉਣੀ ਆ।
ਤੇ ਕਿੰਨਾ ਦੁੱਧ ਇਹਦੇ ਕੋਲ?
ਤੇ ਥੱਲੇ ਬੋਲਾ ਹੀ ਆ, ਦੁੱਧ ਵੀ ਨਹੀਂ, ਭਾਵੇਂ ਕੋਈ ਬਣਾ ਕੇ ਲੈ ਕੇ ਜਾਵੇ ਆਣ ਕੇ।
ਠੀਕ ਆ। ਅੱਛਾ,
ਹਾਂਜੀ, ਬੋਲਾ ਹੀ ਮੰਨ ਲਓ ਇਹਨਾਂ ਦੇ ਵੀਹ ਕਿਲੋ ਦੁੱਧ ਵੱਛੀ ਚਵਾ ਦੂਗੀ ਬੜੇ ਆਰਾਮ ਨਾਲ, ਤੇ ਸਟਾਰਟਿੰਗ ਹੀ ਇੰਨੀ ਹੋਣੇ ਦੀ ਆ।
ਤੇ ਪੰਦਰਾਂ ਲੀਟਰ ਘਰੋਂ ਚਵਾ ਦੋਗੇ?
ਪੰਦਰਾਂ ਹੋਊਗਾ ਵੱਧ ਹੀ, ਪੰਦਰਾਂ ਦੀ ਸਾਡੀ ਗਰੰਟੀ, ਜਿੰਨੇ ਟਾਈਮ ਮਰਜ਼ੀ ਚੋਲੇ।
ਬਿਲਕੁਲ। ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ।
ਆ ਜਾ ਬਾਬਾ ਜੀ।
ਪੰਦਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ, ਹਫਤੇ ਦੇ ਅੰਦਰ ਹੀ ਜੇ ਸੂਈ ਆ। ਲੈ ਜਾਓ ਜੀ। ਉਹ ਦੋ ਮੱਝਾਂ ਵਾ ਜਿਹੜੀਆਂ ਜਿਹੜੀਆਂ ਚੱਲ ਜਾਣੀਆਂ, ਵਿਕੀਆਂ ਵਾ, ਉਹ ਵੀ ਉਦਣ ਵੀਡੀਓ 'ਚ ਪਾਈਆਂ। ਬਾਕੀ ਸੂਈ ਸਵਾਈ ਆ, ਉਹ ਤੁਸੀਂ ਆਪਣੀ ਤਸੱਲੀ ਕਰਕੇ ਖੜਨੀ। ਲੈ ਜਾਓ ਵੀਰ ਜੀ, ਬੰਨ ਦਿਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਵੀ ਜਿੰਨਾ ਤੁਸੀਂ ਕਹਿੰਦੇ ਓਨਾ ਕਰ ਦਿੰਦੇ ਆ। ਵੱਛੀ ਤੇ
ਜਾਇਜ਼ ਜਿਹਾ ਕਰ ਦਈਏ ਬਸ, ਫਿਰ ਜਾਵੇ ਮਾਲ ਉਦਣ ਵਾਂਗੂ ਹੀ।
ਵੱਛੀ ਤੇ ਸੱਠ ਹਜ਼ਾਰ ਦੀ ਆ, ਬਾਕੀ ਜਿੰਨੇ ਤੁਸੀਂ ਕਹਿੰਦੇ ਦੇ ਦਿੰਦੇ ਆ।
ਹਾਂਜੀ, ਪਚਵੰਜਾ ਦੀ ਦੇ ਦਈਏ ਫਿਰ?
ਪੰਜਾਹ ਦੀ ਦੇ ਦਈਏ।
ਅੱਛਾ, ਪੰਜਾਹ ਹਜ਼ਾਰ ਦੀ, ਵਿੱਚੋਂ ਛੋਟ ਹੋਰ ਕਰ ਦੋਗੇ?
ਹਾਂਜੀ, ਦੱਸੋ ਕਿੰਨੀ ਕਰੀਏ?
ਦੋ ਹਜ਼ਾਰ ਛੋਟ ਕਰ ਦਈਏ?
ਤਿੰਨ ਹੀ ਕਰ ਦਈਏ।
ਅੱਛਾ,
ਸੰਤਾਲੀ ਹਜ਼ਾਰ ਦੀ ਵੀਰ ਜੀ ਜਾਇਜ਼ ਹੀ ਦੇ ਦੇਣੀਆਂ ਆ। ਬਾਕੀ ਇੱਧਰ ਵੇਖ ਲਓ, ਮੰਨ ਲਓ ਆ ਮਾਸਾ ਭਾਲਿਆ ਵੱਛੀ ਨੂੰ, ਆਹ ਵੇਖੋ।
ਠੀਕ ਹੈ ਜੀ। ਠੀਕ ਹੈ।
ਹਾਂ, ਕੋਈ ਵੰਗਾ ਸ਼ੰਗਾ ਨੀ, ਜਿੱਦਾਂ ਮਰਜ਼ੀ ਚੋ।
ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ, ਕਈ ਵਾਰੀ ਉਸ ਤਰ੍ਹਾਂ ਪਸ਼ੂ ਥੋੜ੍ਹਾ ਡਰ ਜਾਂਦਾ ਇੱਕਦਮ।
ਹਾਂ, ਠੰਡੀਆਂ ਸੀਲ ਆ।
ਠੀਕ ਹੈ ਜੀ।
ਆਹ ਵੇਖ ਲਓ, ਮੈਲਾ ਮਾਰਨੀ ਵੱਛੀ ਹੁਣ ਇਹਲੇ ਉੱਠੀ ਆ, ਵੇਖੋ ਪਿੱਛੋਂ ਵੀ ਲਿਬੜੀ ਆ।
ਠੀਕ ਹੈ ਜੀ। ਆਹ ਜਿਹੜੀ ਹੁਣ ਤੁਹਾਨੂੰ ਦਿਖਾਉਣੀ ਆ, ਉਹਦੀ ਗੱਲ ਕਰਨ ਦੇ ਆ, ਦੇਖ ਸਕਦੇ ਜੀ।
ਦੋਵਾਂ ਦਾ ਮੰਨ ਲਓ ਹਲੇ ਦੁੱਧ ਨਹੀਂ ਬਣਿਆ।
ਠੀਕ ਹੈ ਜੀ।
ਹਾਂਜੀ,
ਤੇ ਆਹ ਥਣ ਵੀ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ।
ਬੜੀ ਚੰਗੀ ਠੰਡੀ ਧੀਰੀ ਹੈ ਵੀ।
ਕੁਛ ਨਹੀਂ, ਜਿੱਦਾਂ ਮਰਜ਼ੀ ਚੋਈ ਜਾਓ। ਆ ਵੇਖੋ, ਹਾਂ, ਉਦਾਂ ਕਰਦੀ ਮੈਂ
ਠੀਕ ਹੈ ਜੀ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਬਿਲਕੁਲ ਇਕੱਠੀਆਂ ਵੀਰ ਜੀ। ਆ ਵੇਖੋ ਵੱਛੀ ਇਹਦੀ, ਇਹ ਵੀ ਨਾੜੂ ਗਿੱਲਾ, ਚੌਥੇ ਪੰਜਵੇਂ ਦਿਨ ਦੀ ਆ।
ਠੀਕ ਆ,
ਆ ਵੇਖੋ,
ਤਾਜ਼ੇ ਨਾੜੂ ਆ ਜਿਹੜੇ ਨਾਲ।
ਹਾਂ, ਵੱਛੀ ਇਹਦੇ ਮਗਰ, ਉਹਦੇ ਮਗਰ ਵੱਛਾ, ਇਹਦੇ ਮਗਰ ਵੱਛੀ ਆ।
ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਹੀ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ ਹਲੇ ਦਸ ਤੋਂ ਗਿਆਰਾਂ ਹੀ ਆ ਬੋਲਾ।
ਅੱਛਾ, ਠੀਕ ਆ।
ਹਾਂਜੀ, ਬਾਕੀ ਦੁੱਧ ਦੇ ਤੇਰਾਂ ਚੌਦਾਂ ਕਿਲੋ ਚਵਾ ਦੂ, ਉਹ ਵੱਛੀ ਵੀਹ ਕਿਲੋ ਦੁੱਧ ਚਵਾ ਦੂਗੀ।
ਠੀਕ, ਤੋਰੋ ਹਾਂ ਫਿਰ ਇਹਨੂੰ। ਲੈ ਜਾਓ ਜੀ। ਇਹਦੇ ਕੋਲ ਦਸ ਗਿਆਰਾਂ ਲੀਟਰ ਜਿਹੜਾ ਤਿਆਰ ਦੱਸਦੇ ਮੌਕੇ ਤੇ, ਜਿਹੜਾ ਤੁਸੀਂ ਚੁਆਈ ਕਰਕੇ ਖੜਨਾ।
ਬਾਕੀ ਸੀਲ ਠੰਡੀਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਇਹ ਹੈ ਕਿ ਬੱਚੇ ਛੱਡੋ, ਰੱਸੀਆਂ ਪਾਓ ਤੇ ਚੋਰ ਮਾਰਨ।
ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ।
ਠੀਕ ਆ।
ਹਾਂਜੀ, ਪਰ ਇਸ ਤਰ੍ਹਾਂ ਚੋਈ ਜਾਓ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਆ, ਚਾਲੀ ਹਜ਼ਾਰ ਰੁਪਈਆ।
ਠੀਕ ਆ, ਚਾਲੀ ਹਜ਼ਾਰ।
ਹਾਂਜੀ, ਵੱਛੀ ਵੇਖ ਲਓ ਕਿੱਦਾਂ ਦੀ ਆ।
ਵਿੱਚੋਂ ਕਿੰਨਾ ਕੁ ਕਿੰਨਾ ਮਾਨ ਕਰ ਦਈਏ?
ਪੰਜ ਹੀ ਛੱਡੀਏ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ, ਦੱਸੋ ਕਰ ਦਿੰਨੇ ਆ।
ਵਿੱਚ ਹੋਰ ਕਰ ਦੇਣਾ ਛੋਟ ਛੱਡ, ਦੋ ਹਜ਼ਾਰ ਛੋਟ ਕਰ ਦਈਏ ਫਿਰ।
ਇੱਕ ਹੋਰ ਕਰ ਦਈਏ, ਤਿੰਨ ਕਰ ਦਈਏ। ਬੱਤੀ ਹਜ਼ਾਰ ਦੀ ਹਾਂ ਨਾ ਹੀ ਆ ਵੀਰ ਜੀ।
ਅੱਛਾ, ਬੱਤੀ।
ਦਸ ਤੋਂ ਗਿਆਰਾਂ ਕਿਲੋ ਬੌਲੀ ਹੋਊਗੀ, ਭਾਵੇਂ ਕੋਈ ਤਿੰਨ ਟਾਈਮ ਚੋਲੇ ਸਾਡੇ ਘਰੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੀ ਸਾਡੀ ਪੰਦਰਾਂ ਦੀ ਗਾਰੰਟੀ ਕੋ ਆਨਲਾਈਨ ਮੰਗਾਵੇ ਤੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਆ ਗਏ ਆਪਣੇ ਕੋਲ ਗੱਬਣ।
ਇਹ ਦੋ ਦੰਦ ਵੱਛੀ ਜੇ ਮੂੰਹੋਂ।
ਠੀਕ ਹੈ ਜੀ।
ਹਾਂਜੀ, ਪਹਿਲਾ ਸੂਆ ਜੀ।
ਪਹਿਲਾ ਹੀ ਸੂਆ, ਤੋਰ ਦੋ ਫਿਰ ਇਹਨੂੰ ਵੀ। ਉਸ ਤਰ੍ਹਾਂ ਇਹ ਹੈ ਕਿ ਸਾਂਭੀ ਸੁੰਭੀ ਚੰਗੀ ਹੈ, ਬੋਡੀ weight ਚੰਗਾ ਹੈ ਵੀ, ਠੰਡੀ ਧੀਰੀ ਜੀ ਉਸ ਤਰ੍ਹਾਂ।
ਹਾਂਜੀ ਹਾਂਜੀ, ਠੰਡੀ ਆ। ਖਾਣ ਖੂਨ ਵੇਖੋ ਕਿੱਦਾਂ,
ਬਾਕੀ ਅੱਜ ਮਾਲ ਸਾਰਾ ਹੀ ਜਿਹੜਾ ਗਰਮੀਆਂ ਵਾਲਾ ਵਾ। ਬਾਕੀ ਹਵਾਨਾ ਗਾਂ ਨੂੰ ਚੰਗਾ ਤਿਆਰ ਕਰਨ ਦੀ, ਦੋ ਦੰਦ ਵਹਿੜ ਆ ਜਿਹੜੀ ਇਹ। ਲੈ ਜਾ ਵੀਰ ਜੀ।
ਖਾਣ ਖੂਨ ਅਗਲੇ ਬੰਨੇ ਵੇਖੋ ਕਿੱਡਾ ਬਣੂ ਬੜੀ ਵੱਛੀ, ਗਾਂਹ ਵੇਖੋ ਕਿੰਨੀ ਬਣ ਗਈ।
ਗਾਂ ਨੂੰ ਬੜੀ ਚੰਗੀ ਤਿਆਰ ਹੁੰਦੀ ਹੈ ਤੇ ਪਛਾਣ ਵੀ ਇਹਨੇ ਚੰਗੀ ਤਿਆਰ ਹੋਣਾ ਵਾ, ਦੁੱਧ ਵੀ ਚੰਗਾ ਚਵਾਈ ਜਾਊਗੀ।
ਹਾਂਜੀ,
ਛੇਤੀ ਸੂ ਪੈਣਾ ਹੁਣ ਇਹਨੇ, ਤਿਆਰ ਦੇਈ ਆ ਹੁਣ।
ਆਪਾਂ ਪੰਜ ਛੇ ਦਿਨ ਲੈਣੇ ਆ, ਹਫ਼ਤੇ ਅੰਦਰ ਅੰਦਰ ਸੂ ਜਾਏਗੀ।
ਤੇ ਆਹ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ, ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਵੀਰ ਜੀ ਪੈਂਤੀ ਕਰ ਲਈਏ,
ਜਾਇਜ਼ ਜਿਹਾ ਕਰ ਦਈਏ ਕੋ ਇੱਕੋ ਤੀਹ ਹਜ਼ਾਰ ਦੀ ਤੇ ਵਿੱਚ ਛੋਟ ਛਾੜ ਕੋਈ ਹਜ਼ਾਰ ਦੋ ਹਜ਼ਾਰ ਛੱਡ ਦਈਏ ਫਿਰ।
ਦੱਸੋ ਕਿੰਨਾ ਕਰ ਦਈਏ? ਤੀਹ ਦੀ ਦੇ ਦਈਏ। ਹਾਂਜੀ, ਦੱਸੋ ਹੁਣ ਇਹ ਕਰ ਦਿੰਨੇ ਆ, ਦੋ ਹੀ ਛੱਡ ਦਿੰਨੇ, ਅਠਾਈ ਦੇ ਦਾਂਗੇ।
ਠੀਕ ਹੈ ਜੀ,
ਹਾਂ ਨਾ ਵੀਰ ਜੀ ਅਠਾਈ, ਦੋ ਦੰਦ ਵੱਛੀ ਵੇਲੋ ਕਿੱਦਾਂ ਥਣ ਥੁਣ ਲੱਗਾ ਆ, ਪਲੀ ਪੋਸੀ ਚੰਗੀ ਆ।
ਠੀਕ ਹੈ ਜੀ। ਆ ਤੋਕੜ ਗੱਭਣ ਜੇ ਹੁਣ ਚਿਹਰਾ ਦੇਖ ਸਕਦੇ ਤਾਂ ਜਿਹੜੇ ਵੀਰ ਸ਼ੌਂਕ ਰੱਖਦੇ ਆ ਬੋਦੀ ਵਾਲੀ ਵੈੜ ਦਾ।
ਆਹ ਤੁਹਾਨੂੰ ਇੱਕ ਤੋਹਫਾ ਵਿਖਾਉਣਾ ਅੱਜ, ਵੇਖੋ। ਹੂੰ ਵੇਖੋ,
ਹਾਂ ਦੇਖ ਸਕਦੇ ਜਰਸੀ ਆ ਜਿਹੜੀ। ਕਿੰਨੇ ਚਿਰ ਦੀ ਵੀਰ ਜੀ ਚੈੱਕ ਪਾਸ 'ਚ?
ਇਹ ਵੀਰ ਜੀ ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਕਰਾ ਕੇ ਲਈ ਹੈ, ਹੁਣੇ ਲੈ ਕੇ ਆਏ ਆ। ਥੱਲੇ ਲਿਆ ਕੇ ਨਵਾ ਨੂੰ ਕੇ ਨਾ ਚੋਈ ਵੀ ਇਹ ਮੰਨ ਲਓ ਸਾਢੇ ਕੁ ਦਸ ਵਜੇ ਜੇ।
ਠੀਕ ਆ, ਠੀਕ ਆ, ਪਾਸ ਪੂਸ ਕਰਕੇ ਲਿਆਂਦੀ ਹੈ।
ਹਾਂ, ਤੇ ਪਾਸ ਪੂਸ ਕਰਕੇ ਦੁੱਧ ਦੇ ਥੱਲੇ ਛੇ ਕਿਲੋ ਜਿਹੜਾ ਲੀਟਰ ਮਾਰਵਾ ਜਾਂ ਦੋ ਟਾਈਮ ਮਿਲਦੀ, ਕੋਈ ਪਹਾੜਾ ਨਹੀਂ ਵੰਗਾ ਨਹੀਂ, ਮੈਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਠੀਕ ਹੈ ਜੀ, ਤੋਰ ਦੋ ਫਿਰ ਇਹਨੂੰ।
ਹਾਂਜੀ, ਤੇ ਜਿਹਨੇ ਵੀਰ ਨੇ ਲੈਣੀ ਆ ਉਹ ਵੀ ਸੱਜਰ ਭਾਜੀ ਬਾਈ ਤੇਈ ਕਿਲੋ ਪਹਿਲਾਂ ਨੂੰ ਚਵਾਇਆ, ਹੁਣ ਦੂਜੇ ਸੂਏ ਲਈ ਗੱਭਣ ਆਏ।
ਇਹਨੇ ਸੱਜਰ ਨੇ ਦੁੱਧ ਚੰਗਾ ਚਵਾਇਆ ਨਾ ਤੇ ਥਣ ਥਣ ਓਕੇ ਸਾਰੇ।
ਮੈਂ ਕਹਿੰਦਾ ਇੱਕ ਨੰਬਰ।
ਤੋਰੋ ਫਿਰ ਇਹਨੂੰ।
ਹਾਂਜੀ, ਸਾਢੇ ਕੁ ਦਸ ਵਜੇ ਚੋ ਕੇ ਲਿਆਂਦੀ ਜੇ। ਆ ਜਾ
ਬਾਕੀ ਚਿਹਰੇ ਤੋਂ ਬੜੀ ਪਿਆਰੀ ਆ।
ਵਿਖਾ ਦਿਓ ਇੱਕ ਨਾ ਚੰਗੀ ਤਰ੍ਹਾਂ ਨਾ।
ਠੀਕ ਹੈ ਜੀ, ਕੱਦ ਕਾਠ 'ਚ ਵੀ ਚੰਗੀ ਆ ਤੇ ਬੋਡੀ weight 'ਚ ਵੀ ਚੰਗੀ।
ਵੱਡੀ
ਐਚ ਐਫ ਗਾਵਾਂ ਵਰਗਾ ਕੱਦ ਹੈਗੀ, ਭਾਵੇਂ ਜਰਸੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਵੱਛੀ ਤਾਂ ਹੈਗੀ ਸੱਠ ਹਜ਼ਾਰ ਦੀ, ਪਰ ਆਪਾਂ ਅੱਧ ਮੁੱਲ 'ਚ ਹੀ ਦੇ ਦੇਣੀ ਆ।
ਹਾਂਜੀ ਠੀਕ ਆ।
ਹਾਂਜੀ, ਤੀਹ ਦੀ ਦੇ ਦਈਏ,
ਕਿੰਨੇ ਦੀ? ਵਿੱਚੋਂ ਕੋਈ ਛੋਟ ਕਰ ਦਈਏ,
ਦੱਸੋ ਕਿੰਨੀ ਕਰੀਏ? ਵੱਛੀ ਵੇਖ ਲਓ ਕਿੰਨੇ ਦੀ, ਜਿੰਨੇ ਦੀ ਭਾਵੇਂ ਪੈਂਤੀ ਦੀ ਵੀ ਵਿਕ ਜਾਂਦੀ ਜੇ।
ਅਠਾਈ ਦੀ ਦੇ ਦਈਏ। ਠੀਕ ਆ, ਅਠਾਈ ਹਜ਼ਾਰ ਦੀ ਹੋ ਜੂਗੀ।
ਹਾਂਜੀ, ਅਠਾਈ ਸਤਾਈ ਦੀ ਦੇ ਦਈਏ।
ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਸਤਾਈ 'ਚ ਵੀ ਪੰਜ ਸੌ ਛੋਟ ਕਰਾਂਗੇ ਵੀਰ ਜੀ, ਸਾਢੇ ਛੱਬੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, ਤੇ ਠੀਕ ਹੈ।
ਵੇਖ ਲਓ ਕਿੱਦਾਂ ਦੀ ਵੱਛੀ ਆ। ਬਾਕੀ ਕੋਈ ਮੇਰਾ ਵੀਰ ਜਿੰਨੇ ਵੀ ਆਉਣਾ ਨਾ, ਆਪਣਾ ਡਾਕਟਰ ਨਾਲ ਲੈ ਆਵੇ, ਤਸੱਲੀ ਕਰਾ ਕੇ ਫੇਰ ਖੜੇ।
ਹਾਂਜੀ, ਚੈੱਕ ਕਰਕੇ।
ਦੁੱਧ ਛੇ ਕਿਲੋ ਦੀ ਸਾਡੀ ਗਰੰਟੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ ਇਹੋ ਜਿਹੜਾ ਸੂਆ ਉਹ ਚੋ ਕੇ ਖੜੋ, ਗੱਭਣ ਜਿਹੜਾ ਪਾਸ ਕਰਕੇ ਖੜੋ।
ਹਾਂਜੀ ਠੀਕ ਹੈ ਜੀ।
ਹਾਂਜੀ
ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ, ਪਸੰਦ ਹੋਵੇ ਪਾਸ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਹੀ ਰਹਿਣ ਦਿਓ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।